ਦੀ ਨਾਜੀ ਜੈ ਸ਼੍ਰੀ ਰਾਮ ਜੀ ਮੈਂ ਰਮਨ ਵਡੇਰਾ ਅੱਜ ਕੱਲ੍ਹ ਸ਼੍ਰੀ ਯਾਤਰਾ ਸੁਨਾਲੇ ਪਹੁੰਚੇ ਕੀ ਗੱਲਾਂ ਕਰਾਂਗੇ RAM LALLA ਜੀ ਸਾਡੇ 550 ਸਾਲਾਂ ਬਾਬਰ ਦੇ ਰਾਜ ਤੋਂ ਕੰਬੂਆਂ ਚ ਸੀ ਜੋ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਕਸਮ ਖਾਧੀ ਹੋਈ ਸੀ ਕਿ RAM LALAI ਦਾ ਮੰਦਿਰ ਜਿਹੜਾ ਵਾ ਉਹ ਬਹੁਤ ਉੱਚ ਤੇ ਵਧੀਆ ਬਣੇਗਾ। ਉਹਦੀ ਸ਼ੁਰੂਆਤ ਜੋ ਸੀ ਜਿਹੜੀ ਇਹ ਕਲਸ਼ ਯਾਤਰਾ ਯੋਧਿਆ ਤੋਂ ਚੱਲੀ ਆ ਸਾਰੇ ਦੇਸ਼ 'ਚ ਘੁੰਮਦੀ ਘੁੰਮਦੀ ਅੱਜ ਸਮਰਾਲੇ ਸ਼ਹਿਰ 'ਚ ਪੁੱਜੀ ਆ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਹਦਾ ਭਗਮਾ ਭਗਮਾ ਸਵਾਗਤ ਕੀਤਾ ਤੇ ਸਾਰੇ ਸ਼ਹਿਰ ਵਿੱਚ ਇਸ ਦੀ ਪਰਕਮਿਆ ਹੋ ਰਹੀ ਆ ਤੇ ਹੁਣ ਅਸੀਂ ਦੁਰਗਾ ਮਾਤਾ ਮੰਦਿਰ ਵਿੱਚ ਆ ਤੇ ਉਸ ਤੋਂ ਬਾਅਦ ਗਊਸ਼ਾਲਾ ਵਿੱਚ ਐਂਡ ਸਮਾਪਤ ਹੋਏਗੀ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੇ ਆਦਲ ਤੋਂ ਧੰਨਵਾਦ ਕਰਦਾ ਤੇ ਆਪਣੇ ਹਿੰਦੂ ਭਰਾਵਾਂ ਵੱਲੋਂ ਇਹ ਵੀ ਸੰਕੇਤ ਦਿੰਨਾ ਕਿ ਆਉਣ ਵਾਲਾ ਟਾਈਮ ਭਗਵੇ ਦਾ ਹੀ ਹੈ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਲ ਯਾਤਰਾ ਪਵਾਰ ਜੀ ਲੱਲਾ ਜੀ ਰਾਮ ਜੀ ਜੀ ਪਹੁੰਚੀਏ ਮੰਦਿਰ ਚ ਕੀ ਹੈ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅੱਪਾ ਦੁਰਗਾ ਮੰਦਿਰ ਸਮਰਾਲਾ ਸੇ ਬਾਬਾ ਯਗਨਾ ਜੀ ਬੋਲ ਰਹੇ ਹਨ ਜਦ ਜੱਦਾ ਜੀ ਮੰਦਿਰ ਜਬ ਬਨਾ ਥਾ तो पहले आदित्यनाथ के गुरु अवेदनाथ न्यू पत्थर रखा था राम का जन्मभूमि पर न्यू पत्थर रखकर और उस जगह के राम जगह के जगह पर पहले राम भगवान तालाम बंद थे फिर दूसरी बार गया तो भगवान तंबू मागे तो अब बारी है जो भगवान रामचंद्र जी महल के अंदर विराजमान होंगे और दूसरे हमारा सभी सहयोग शहर निवासियों पूरे अपना देशवासियों और सब मिलजुल कर पूरा साथ दें और अयोध्या जी चलें और वहाँ रामचंद्र जी का ही जयकारा बोल रहा है समझे न और दूसरी हमारा नगर निवासी शहर के हमारे जितने भी सजन प्यारे माता और बहनों इनकी पूरी सहयोग है और पूरा बढ़ चढ़ के आए हैं और पूरा इनके साथ दे रहे हैं बोल साचे दरबार की जय बोल श्री राम की जय मेरा नाम लोकेंद्र वशिष्ठ है एक कलश यात्रा आज कटी है ये किथों स्टार्ट हुई थी ये कलश अपार हर्ष की बात है कि कई साढ़े पाँच सौ वर्ष बाद रामलला जी अपने मंदिर में विराजमान होने जा रहे हैं राम जी का मंदिर बन गया है और अयोध्या जी से ही ये कलश भेजे गए हैं ये अभिमंत्रित कलश हैं इसमें अक्षित अक्षित हैं और अक्षित अभिमंत्रित हैं और पहले ये कलश खन्ना खाटू धाम में आए और उसके बाद आज समस्त समराला उवासियों के द्वारा खाटू धाम से कलश सारे समराला शहर के मंदिरों में घुमा के उसके बाद इस कलश को गौशाला पंचमुखी हनुमान मंदिर में स्थापित किया जाएगा जो भी भक्तजन ये कलश वहाँ चार पाँच दिन स्थापित रहेगा और जो भी भक्तजन इस कलश के दर्शन एवं जो भी राम जन्मभूमि के लिए सेवा करना चाहता है वो कर सकता है बोलो सियावर रामचंद्र भगवान की जय ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਰੁਪੇਸ਼ ਕੰਪੀਰ ਜੀ ਅੱਜ ਕਲਸ਼ ਯਾਤਰਾ ਕੀਤੀ ਗਈ ਹੈ ਕੀ ਰੂਟ ਪਲਾਨ ਹੈਗਾ ਜੀ ਕਲਸ਼ ਯਾਤਰਾ ਦਾ ਜੈ ਸ਼੍ਰੀ ਸ਼ਾਮ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਬਾਲਾ ਜੀ ਮਹਾਰਾਜ ਸਭ ਤੋਂ ਪਹਿਲਾਂ ਤਾਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਵਧਾਈ ਦੇ ਪਾਤਰ ਨੇ ਕਿਉਂਕਿ ਅਯੋਧਿਆ ਤੋਂ ਜਿਹੜੀ ਕਲਸ਼ ਯਾਤਰਾ 바ਵਾ ਰਾਮ ਲੱਲਾ ਜੀ ਦੇ ਲਈ ਚੱਲੀ ਸੀ ਅੱਜ ਉਹ ਸਮਰਾਲਾ ਦੇ ਵਿੱਚ ਵੀ ਪਹੁੰਚ ਚੁੱਕੀ ਹੈ ਸਾਰੇ ਸ਼ਹਿਰ ਵੱਲੋਂ ਬਹੁਤ ਭਰਵਾ ਸਵਾਗਤ ਕੀਤਾ ਗਿਆ ਹੈ ਵੈਲਕਮ ਕੀਤਾ ਗਿਆ ਹੈ 바ਵਾ ਦਾ ਸਾਰੇ ਸ਼ਹਿਰ ਨਿਵਾਸੀ ਇਸ ਪ੍ਰੋਗਰਾਮ ਦੇ ਵਿੱਚ ਹਮ ਹਮਾਗੇ ਪਹੁੰਚ ਰਹੇ ਨੇ। ਦੁਰਗਾ ਮੰਦਰ ਦੇ ਵਿੱਚ ਉਹਨੇ ਯਾਤਰਾ ਪਹੁੰਚ ਚੁੱਕੀ ਆ ਇਸ ਤੋਂ ਬਾਅਦ ਜਿਹੜੀ ਯਾਤਰਾ 84 ਪੌੜੀ ਵਾਲਾ ਮੰਦਰ ਉਸ ਤੋਂ ਬਾਅਦ ਡੱਬੀ ਬਾਜ਼ਾਰ ਔਰ ਛੇ ਮੰਦਰ ਬਿਹਾਰੀ ਵਾਲਾ ਵਿੱਚ ਪਹੁੰਚੇਗੀ। ਲਾਸਟ ਦੇ ਵਿੱਚ ਜਿਹੜੀ ਸਥਾਪਨਾ ਹੈਗੀ ਆ ਉਹ ਪੰਚਮੁਖੀ ਹਨੂਮਾਨ ਮੰਦਰ ਵਿੱਚ ਹੋਏਗੀ। ਸੋ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਔਰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਚੜ ਕੇ ਆਓ ਤੇ ਪ੍ਰਮਾਤਮਾ ਦੇ ਰੂਪ ਦੇ ਵਿੱਚ ਜਿਹੜੇ ਹੈਗੇ ਨੇ ਸਾਡੇ ਸ਼੍ਰੀ ਰਾਮ ਲਾ ਜੀ ਆਏ ਨੇ ਉਹਨਾਂ ਦਾ ਸਵਾਗਤ ਕਰੋ। ਔਰ ਆਸ਼ੀਰਵਾਦ ਪ੍ਰਾਪਤ ਕਰੋ। ਇਹ ਉਦੇਸ਼ ਕੀ ਹੈਗਾ ਜੀ ਕਲਸ਼ ਉਦੇਸ਼ ਕਲਸ਼ ਯਾਤਰਾ ਦਾ ਉਦੇਸ਼ ਹੈ ਜੀ ਜਿਹੜੀ ਆਪਣੇ 5.5 ਸਾਲ ਤੋਂ ਸਾਡੇ ਪ੍ਰਭੂ ਰਾਮ ਜੀ ਉਹ ਤੰਬੂਆਂ ਦੇ ਵਿੱਚ ਰਹਿ ਰਹੇ ਸੀਗੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਮਿਹਨ ਦੇ ਸਦਕਾ ਅਯੁੱਧਿਆ ਦੇ ਵਿੱਚ ਉਹ ਆਪਣੇ ਨਿਵਾਸ ਸਥਾਨ ਦੇ ਵਿੱਚ ਜਾ ਰਹੇ ਨੇ। ਜੀ